ਮੰਗ ਪੱਤਰ ਦਿੱਤਾ ਗਿਆ ਆ। ਸਾਡੇ ਇੰਟਰਨੈਸ਼ਨਲ ਪ੍ਰਧਾਨ ਸ੍ਰੀ ਜਤਿੰਦਰ ਮਸੀਹ ਗੌਰਵ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਵਿੱਚ ਅੱਜ ਅਸੀਂ SSP ਦਫ਼ਤਰ ਬਟਾਲਾ ਦੇ ਵਿੱਚ ਅਸੀਂ ਮੰਗ ਪੱਤਰ ਦਿੱਤਾ ਆ, ਜਿਹਦੇ ਵਿੱਚ ਇੱਕ ਬਾਦਸ਼ਾਹ ਰੈਪਰ ਆ, ਜਿਹਦੇ ਵਿੱਚ ਉਹ ਗੰਦਾ ਰੈਪ ਬੋਲ ਕੇ, ਜਿਹਦੇ ਵਿੱਚ ਬਾਈਬਲ ਸ਼ਬਦ ਨੂੰ ਵਿੱਚ ਲੈ ਕੇ ਔਰ ਜਿਹਦਾ ਤੁਹਾਨੂੰ ਪਤਾ ਹੈ ਫੱਕ ਨਾਂ ਦਾ ਵਿੱਚ ਵਰਡ ਨੂੰ ਯੂਜ਼ ਕੀਤਾ ਉਸ ਰੈਪਰ ਨੇ, ਜਿਹਦੇ ਵਿੱਚ ਇਸਾਈ ਕਮਿਊਨਿਟੀ ਨੇ ਔਰ ਕ੍ਰਿਸਚਨ ਕਮਿਊਨਿਟੀ ਨੇ ਇਹ ਆਪਣੇ ਹਿਰਦੇ ਵਲੂੰਧਰੇ ਗਏ ਨੇ। ਅਸੀਂ ਮੰਗ ਕਰਦੇ ਹਾਂ ਸਰਕਾਰ ਕੋਲੋਂ, ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਅਸੀਂ 2 ਦਿਨ ਦਾ ਇਹਨਾਂ ਨੂੰ ਟਾਈਮ ਦਿੰਦੇ ਹਾਂ ਪ੍ਰਸ਼ਾਸਨ ਨੂੰ। ਜੇਕਰ ਨਹੀਂ ਇਹ ਕਾਨੂੰਨੀ ਕਾਰਵਾਈ ਕਰਨਗੇ, ਇਹ ਇਸਾਈ ਭਾਈਚਾਰਾ ਸੜਕਾਂ ਤੇ ਉਤਰੇਗਾ ਔਰ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਇਹਦਾ ਤਿੱਖਾ ਸੰਘਰਸ਼ ਕਰੇਗੀ।
ਹਫ਼ਤਾ ਇੱਕ ਦਿਨ ਪਹਿਲਾਂ ਵੀ ਜਿਹੜਾ ਨਾ ਪ੍ਰੋਟੈਸਟ ਕੀਤਾ ਗਿਆ, ਉਹਦੇ 'ਚ ਵੀ ਉਹਨਾਂ ਨੇ ਛੇੜਛਾੜ ਜਿਹੜੇ ਕੀਤੇ ਨੇ ਕਿ ਸੋਸ਼ਲ ਮੀਡੀਆ ਤੇ ਫੋਟੋਆਂ ਜਾਂ ਵਿੱਚ ਗਲਤ ਬੋਲਿਆ ਜਾਂਦਾ। ਤੇ ਕ੍ਰਿਸਚਨ ਭਾਈਚਾਰੇ ਨੂੰ ਕਿਉਂ ਟਾਰਗੇਟ ਕੀਤਾ ਗਿਆ?
ਵੇਖੋ ਜੀ, ਜਿਹੜੀ ਕਮਿਊਨਿਟੀ ਜਦੋਂ ਉੱਪਰ ਨੂੰ ਜਾਂਦੀ ਹੈ ਨਾ, ਹਰ ਬੰਦੇ ਦਾ ਹੁੰਦਾ ਕਿ ਆਪਣੀ ਆਪਣੀ TRP ਵਧਾਈਏ, ਉਸ ਧਰਮ ਨੂੰ ਟਾਰਗੇਟ ਕਰੀਏ, ਅਸੀਂ ਉੱਪਰ ਨੂੰ ਜਾਈਏ। ਜਿਸ ਬੰਦਾ ਥੱਲੇ ਨੂੰ ਹੋਵੇ, ਉੱਪਰ ਜਾਣ ਦੀ ਕੋਸ਼ਿਸ਼ ਕਰਦਾ ਆ। ਤੇ ਇਸੇ ਕਰਕੇ ਧਰਮ ਤੇ ਜਦ ਸਾਡੇ ਈਸਾਈ ਧਰਮ ਨੂੰ ਇਹ ਪਹਿਲ ਦੇ ਆਧਾਰ ਤੇ ਅੱਗੇ ਲਿਆ ਕੇ ਆਪਣੀ TRP ਵਧਾਉਣਾ ਚਾਹੁੰਦੇ ਆ। ਅਸੀਂ ਸਰਕਾਰ ਨੂੰ ਬੋਲਣਾ ਚਾਹੁੰਦੇ ਆ ਕਿ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਸਾਡੇ ਜਦੋਂ ਬਾਰ-ਬਾਰ ਇਹ ਧਰਮ ਨੂੰ ਟਾਰਗੇਟ ਕਰਦੇ ਨੇ, ਜੇਕਰ ਨਹੀਂ ਇਹ ਬੰਦ ਕਰਨਗੇ, ਇਸਾਈ ਭਾਈਚਾਰਾ ਹਰ ਪੰਜਾਬ ਬੰਦ ਕਰਕੇ ਹਰ ਸੜਕਾਂ ਤੇ ਉਤਰੇਗਾ, ਨੈਸ਼ਨਲ ਹਾਈਵੇ ਬੰਦ ਕਰੇਗਾ।
ਬਟਾਲਾ ਦੇ ਵਿੱਚ ਪ੍ਰੋਟੈਸਟ ਕੀਤਾ ਗਿਆ, ਹੋਰ ਪੰਜਾਬ ਦੇ ਕਿਹੜੇ ਕਿਹੜੇ ਸ਼ਹਿਰਾਂ 'ਚ ਵੀ ਪ੍ਰੋਟੈਸਟ?
ਵੇਖੋ ਜੀ, ਪਹਿਲਾ ਸਾਡਾ ਜਿਹੜਾ ਮੰਗ ਪੱਤਰ ਅੱਜ ਬਟਾਲਾ ਸ਼ਹਿਰ ਦੇ ਵਿੱਚ ਦਿੱਤਾ ਗਿਆ। ਜੇਕਰ ਇੱਥੇ ਕਾਨੂੰਨੀ ਕਾਰਵਾਈ ਨਹੀਂ ਕੀਤੀ ਜਾਵੇਗੀ, ਅਸੀਂ ਪੂਰੇ ਪੰਜਾਬ ਦੇ ਵਿੱਚ ਇਹ ਕਾਲ ਕੀਤੀ ਜਾਵੇਗੀ, ਸਾਰੇ ਹਾਈਵੇ ਜਾਮ ਹੋਣਗੇ। ਪਰ ਸਾਨੂੰ ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਇਆ ਕਿ ਤੁਹਾਡੀ 2 ਦਿਨ ਦੇ ਵਿੱਚ ਇਹ ਕਾਰਵਾਈ ਹੋ ਜਾਏਗੀ, FIR ਕੱਟ ਕੇ ਤੁਹਾਨੂੰ ਦਿੱਤੀ ਜਾਵੇਗੀ। ਜੇਕਰ ਨਹੀਂ ਦਿੰਦੇ ਤਾਂ ਅਸੀਂ ਇਹਨਾਂ ਤੇ ਜੋ ਵੀ ਸਾਡਾ ਤਿੱਖਾ ਸੰਘਰਸ਼ ਹੈ, ਅਸੀਂ ਕੀਤਾ ਜਾਵੇਗਾ।